ਅੱਜ ਦੇ ਦਿਨ ਯਾਨੀ ਕਿ ਨਾਗ ਪੰਚਮੀ ਵਾਲੇ ਦਿਨ ਕਿਉਂ ਨਹੀਂ ਰੋਟੀ ਬਣਾਉਣੀ ਚਾਹੀਦੀ, ਆਖਿਰਕਾਰ ਤਵਾ ਕਿਉਂ ਨਹੀਂ ਚੜਾਉਣਾ ਚਾਹੀਦਾ, ਇਸ ਦੇ ਪਿੱਛੇ ਕੀ ਮਾਨਤਾ ਹੈ, ਦੁੱਧ ਕਿਉਂ ਨਹੀਂ ਉਬਾਲਣਾ ਚਾਹੀਦਾ, ਇਹ ਸਾਰਾ ਕੁਝ ਜਾਣ ਲਵੋ ਕਿ ਇਹਦੇ ਨਾਲ ਆਖਿਰਕਾਰ ਕਿਹੜੀ ਨਕਾਰਾਤਮਕਤਾ ਆਉਂਦੀ ਹੈ। ਪੰਚਮੀ ਵਾਲੇ ਦਿਨ ਕਿਹੜੇ ਕੰਮ ਕਰਨੇ ਸ਼ੁਭ ਹੁੰਦੇ ਨੇ ਅਤੇ ਕਿਹੜੀਆਂ ਚੀਜ਼ਾਂ ਕਰਨ ਦੇ ਨਾਲ ਘਰ ਦੇ ਵਿੱਚ ਨਕਾਰਾਤਮਕ ਆ ਸਕਦੀ ਹੈ, ਕਿਹੜੇ ਕੰਮ ਕਰਨ ਦੇ ਨਾਲ ਜੋ ਹੈ ਉਹ ਤੁਸੀਂ ਮਾਨਸਿਕ ਅਤੇ ਆਰਥਿਕ ਰੂਪ ਦੇ ਨਾਲ ਤੰਗ ਹੋ ਸਕਦੇ ਹੋ, ਇਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਜਿਹੜੇ ਨੇ ਉਹ ਧਾਰਮਿਕ ਮਾਨਤਾ ਨੂੰ ਮੰਨਦੇ ਨੇ ਅਤੇ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਨੂੰ ਲੱਗਦਾ ਹੈ ਕਿ ਇਹ ਅੰਧ ਵਿਸ਼ਵਾਸ ਹੈ। ਪਰ ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਉਹ ਇਹ ਜਾਣਕਾਰੀ ਲੈਣਾ ਚਾਹੁੰਦੇ ਨੇ ਕਿ ਆਖਿਰਕਾਰ ਜਿਹੜੀਆਂ ਚੀਜ਼ਾਂ ਆਖੀਆਂ ਗਈਆਂ ਨੇ ਕਿ ਇਹ ਨਹੀਂ ਕਰੀਦਾ ਜਾਂ ਉਹ ਨਹੀਂ ਕਰੀਦਾ, ਇਹਦੇ ਪਿੱਛੇ ਕੀ ਮਹੱਤਵ ਹੈ। ਸੋ ਤੁਹਾਡੇ ਨਾਲ ਗੱਲ ਜਿਹੜੀ ਹੈ ਉਹ ਸਾਂਝੀ ਕਰਦੇ ਹਾਂ। ਦਰਅਸਲ ਨਾਗ ਪੰਚਮੀ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ ਹੈ ਅਤੇ ਇਹ ਇਸ ਦਿਨ ਸ਼ਿਵਜੀ ਦੀ ਅਤੇ ਨਾਗ ਦੇਵਤਾ ਦੀ ਪੂਜਾ ਜਿਹੜੀ ਆ ਉਹ ਹੁੰਦੀ ਹੈ। ਖਾਸ ਕਰਕੇ ਇਸ ਦਿਨ ਕੁਝ ਚੀਜ਼ਾਂ ਨਾ ਕਰਨ ਦੀ ਗੱਲ ਆਖੀ ਜਾਂਦੀ ਹੈ ਕਿ ਕੁਝ ਚੀਜ਼ਾਂ ਨੂੰ ਇਸ ਦਿਨ ਨਹੀਂ ਕਰਨਾ ਚਾਹੀਦਾ। ਸੋ ਕਿਹੜੀਆਂ ਚੀਜ਼ਾਂ ਨੇ? ਸਭ ਤੋਂ ਪਹਿਲਾਂ ਤਾਂ ਕਿਹਾ ਗਿਆ ਹੈ ਕਿ ਇਸ ਦਿਨ ਜੋ ਹੈ ਉਹ ਤਵਾ ਨਹੀਂ ਚੜਾਉਣਾ ਚਾਹੀਦਾ। ਮਤਲਬ ਕਿ ਜੋ ਤਵਾ ਹੈ ਉਸ ਨੂੰ ਨਾਗ ਦੇਵਤਾ ਦੇ ਫਨ ਦੇ ਨਾਲ ਜੋੜਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਇਸ ਦਿਨ ਲੋਹੇ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਅਤੇ ਤਵੇ ਤੇ ਰੋਟੀ ਜਾਂ ਪਰਾਠਾ ਕਿਸੇ ਕਿਸਮ ਦਾ ਕੋਈ ਵੀ ਉਹ ਜੋ ਹੈ ਭੋਜਨ ਨਹੀਂ ਬਣਾਉਣਾ ਚਾਹੀਦਾ, ਇਹ ਨਕਾਰਾਤਮਕ ਪ੍ਰਭਾਵ ਪਾਉਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਦੇ ਨਾਲ ਰਾਹੂ ਜਿਹੜਾ ਹੈ ਉਹ ਪ੍ਰਭਾਵਿਤ ਹੋ ਸਕਦਾ ਹੈ ਤੇ ਰਾਹੂ ਪ੍ਰਭਾਵਿਤ ਹੋਣ ਦੇ ਨਾਲ ਜੋ ਹੈ ਤੁਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਸਕਦੇ ਹੋ, ਉਦਾਸ ਹੋ ਸਕਦੇ ਹੋ। ਦੂਜੀ ਚੀਜ਼ ਜਿਹੜੀ ਕਹੀ ਗਈ ਹੈ ਕਿ ਕੀ ਕੀ ਨਹੀਂ ਕਰਨਾ ਚਾਹੀਦਾ, ਅਸੀਂ ਪਹਿਲਾਂ ਤੁਹਾਨੂੰ ਉਹ ਦੱਸਾਂਗੇ, ਫਿਰ ਉਸ ਤੋਂ ਬਾਅਦ ਦੱਸਾਂਗੇ ਕਿ ਕਿਹੜੀਆਂ ਚੀਜ਼ਾਂ ਕਰਨ ਨੂੰ ਕਹੀਆਂ ਗਈਆਂ ਨੇ। ਮਾਨਤਾ ਦੇ ਅਨੁਸਾਰ ਨਾਗ ਪੰਚਮੀ ਵਾਲੇ ਦਿਨ ਦੁੱਧ ਨਹੀਂ ਉਬਾਲਣਾ ਚਾਹੀਦਾ ਕਿਉਂਕਿ ਜਿਹੜੇ ਨਾ ਨਾਗ ਨੇ ਉਹਨਾਂ ਨੂੰ ਦੁੱਧ ਅਰਪਿਤ ਕੀਤਾ ਜਾਂਦਾ ਹੈ ਤੇ ਅਜਿਹੇ ਦੇ ਵਿੱਚ ਜੋ ਹੈ ਦੁੱਧ ਉਬਾਲਣ ਦੇ ਨਾਲ ਜੋ ਹੈ ਉਹ ਕਿਤੇ ਨਾ ਕਿਤੇ ਜੋ ਹੈ ਦੁੱਧ ਉਬਾਲਣ ਦੇ ਨਾਲ ਜਾਂ ਦੁੱਧ ਦੇ ਪਕਵਾਨ ਬਣਾਉਣ ਦੇ ਨਾਲ ਜੋ ਹੈ ਉਹ ਪੈਸੇ ਦੀ ਹਾਨੀ ਹੋ ਸਕਦੀ ਹੈ ਤੇ ਦੋਸ਼ ਲੱਗ ਸਕਦਾ ਹੈ। ਅਗਲੀ ਚੀਜ਼ ਆਖੀ ਜਾਂਦੀ ਹੈ ਕਿ ਨਾਗ ਪੰਚਮੀ ਦੇ ਦਿਨ ਜ਼ਮੀਨ ਦੀ ਖੁਦਾਈ ਨਹੀਂ ਕਰਨੀ ਚਾਹੀਦੀ। ਮੰਨਿਆ ਜਾਂਦਾ ਹੈ ਕਿ ਜ਼ਮੀਨ ਦੇ ਵਿੱਚ ਨਾ ਜਿਹੜੇ ਨਾਗ ਦੇਵਤਾ ਨੇ ਉਹ ਬਿੱਲ ਬਣਾ ਕੇ ਰਹਿੰਦੇ ਨੇ ਤੇ ਇਸ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਘਰ ਉੱਜੜਦਾ ਹੈ। ਨਾਗ ਪੰਚਮੀ ਦੇ ਦਿਨ ਪਲਾਸਟਿਕ ਦੀ ਮੂਰਤੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਅੱਗੇ ਕਿਹਾ ਗਿਆ ਹੈ ਕਿ ਇਸ ਦਿਨ ਮਾਨਤਾ ਹੈ ਕਿ ਨਾਗ ਪੰਚਮੀ ਦੇ ਦਿਨ ਸੱਪਾਂ ਨੂੰ ਦੁੱਧ ਪਿਲਾਉਣਾ ਚਾਹੀਦਾ ਹੈ। ਨਾਗ ਪੰਚਮੀ ਵਾਲੇ ਦਿਨ ਜੇ ਧਾਰਮਿਕ ਮਾਨਤਾ ਦੇਖੀ ਜਾਵੇ ਤਾਂ ਕਿਹਾ ਜਾਂਦਾ ਹੈ ਕਿ ਸੱਪਾਂ ਨੂੰ ਦੁੱਧ ਪਿਲਾਉਣਾ ਚਾਹੀਦਾ ਹੈ, ਲੇਕਿਨ ਸਾਇੰਸ ਦੇ ਹਿਸਾਬ ਦੇ ਨਾਲ ਸੱਪਾਂ ਨੂੰ ਦੁੱਧ ਨਹੀਂ ਪਿਲਾਉਣਾ ਚਾਹੀਦਾ ਕਿਉਂਕਿ ਉਹ ਜਿਹੜੇ ਨੇ ਉਸ ਦੁੱਧ ਜੋ ਸੱਪ ਨੇ ਉਹ ਦੁੱਧ ਹਜਮ ਨਹੀਂ ਕਰ ਪਾਉਂਦੇ। ਅਗਲੀ ਗੱਲ ਜਿਹੜੀ ਆਖੀ ਗਈ ਹੈ ਰਿਪੋਰਟ ਦੇ ਵਿੱਚ ਉਹ ਇਹ ਹੈ ਕਿ ਇਸ ਤੋਂ ਇਲਾਵਾ ਇਸ ਦਿਨ ਕੋਈ ਵੀ ਨੁਕੀਲੀ ਜਾਂ ਕੋਈ ਤੇਜ਼ ਧਾਰ ਚੀਜ਼ਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਜਿਵੇਂ ਕੈਂਚੀ ਹੋ ਗਈ, ਚਾਕੂ ਹੋ ਗਿਆ, ਸੂਈ ਹੋ ਗਿਆ, ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕੀ ਕਰਨ ਨੂੰ ਕਿਹਾ ਜਾਂਦਾ ਹੈ ਕਿ ਰਿਪੋਰਟਸ ਦੇ ਮੁਤਾਬਕ ਜੇ ਦੇਖਿਆ ਜਾਵੇ ਮਾਨਤਾ ਕੀ ਹੈ ਕਿ ਕੀ ਇਸ ਦਿਨ ਕਰਨ ਦੇ ਨਾਲ ਸ਼ੁਭ ਹੁੰਦਾ ਹੈ। ਇਸ ਦਿਨ ਨਾਗ ਪੰਚਮੀ ਦੇ ਦਿਨ ਮੰਦਰ ਜਾ ਕੇ ਨਾਗ ਦੇਵ ਦੀ ਪੂਜਾ ਕਰੋ ਅਤੇ ਆਪਣੇ ਪਰਿਵਾਰ ਦੇ ਸੁੱਖ ਅਤੇ ਸਮਰਿੱਧੀ ਦੇ ਲਈ ਕਾਮਨਾ ਕਰੋ। ਅਗਲੀ ਚੀਜ਼ ਕਹੀ ਗਈ ਹੈ ਰਿਪੋਰਟ ਦੇ ਵਿੱਚ ਕਿ ਅਗਰ ਤੁਸੀਂ ਕੁੰਡਲੀ ਜਾਂ ਕਾਲ ਸਰਪ ਦੋਸ਼ ਦੇ ਵਿੱਚ ਹੋ ਤੇ ਇਸ ਦਿਨ ਭਗਵਾਨ ਸ਼ਿਵ ਦੀ ਪੂਜਾ ਕਰੋ, ਇਸ ਦੇ ਨਾਲ ਤੁਹਾਡਾ ਦੋਸ਼ ਮਿਟ ਜਾਵੇਗਾ। ਇਸ ਦਿਨ ਜਿਹੜਾ ਹੈ ਅਗਲੀ ਗੱਲ ਕਹੀ ਗਈ ਹੈ ਕਿ ਇਸ ਦਿਨ ਰੁਦਰ ਅਭਿਸ਼ੇਕ ਕਰਕੇ ਸ਼ਿਵ ਸ਼ਿਵ ਭੋਲੇ ਨੂੰ ਪ੍ਰਸੰਨ ਕੀਤਾ ਜਾ ਸਕਦਾ ਹੈ। ਇਸ ਦਿਨ ਰੁਦਰ ਅਭਿਸ਼ੇਕ ਕਰਵਾ ਸਕਦੇ ਹੋ। ਫਿਰ ਅੱਗੇ ਕਹੀਏ ਕਿਹਾ ਗਿਆ ਕਿ ਇਸ ਦਿਨ ਦੇ ਵਿੱਚ ਘਰ ਦੇ ਮੁੱਖ ਦੁਆਰ ਤੇ ਜਿਹੜਾ ਗੋਬਰ ਹੈ, ਉਸ ਦੇ ਨਾਲ ਜੋ ਹੈ ਉਹ ਆਕ੍ਰਿਤੀ ਬਣਾਉਣਾ ਚਾਹੀਦਾ ਹੈ ਤੇ ਮਾਨਤਾ ਹੈ ਕਿ ਇਸ ਦੇ ਨਾਲ ਘਰ ਦੇ ਵਿੱਚ ਸੱਪ ਨਹੀਂ ਆਉਂਦੇ। ਇਸ ਦਿਨ ਪੂਜਾ ਦੇ ਸਮੇਂ ਜੋ ਹੈ ਉਹ ਕੁਝ ਮੰਤਰ ਦਾ ਜੋ ਹੈ ਜਾਪ ਕਰਨਾ ਚਾਹੀਦਾ ਹੈ, ਜੋ ਪੰਡਤ ਜੀ ਤੋਂ ਤੁਸੀਂ ਜੋ ਹੈ ਉਹ ਪੁੱਛ ਸਕਦੇ ਹੋ। ਨਾਲ ਦੀ ਨਾਲ ਜਿਹੜਾ ਹੈ ਉਹ ਕਿਹਾ ਗਿਆ ਹੈ ਕਿ ਇਸ ਇਸ ਦਿਨ ਜੋ ਹੈ ਸ਼੍ਰੀ ਸਰਪ ਸੁਕਤ ਦਾ ਪਾਠ ਵੀ ਜਿਹੜਾ ਹੈ ਉਹ ਕਰਵਾ ਸਕਦੇ ਹੋ। ਸੋ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਧਾਰਮਿਕ ਮਾਨਤਾ ਦੇ ਅਨੁਸਾਰ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਇਹ ਜਾਣਕਾਰੀਆਂ ਧਾਰਮਿਕ ਆਸਥਾ ਤੇ ਲੋਕ ਮਾਨਤਾ ਦੇ ਮਾਨਤਾ ਦਾ ਆਧਾਰਿਤ ਹੈ, ਇਸ ਦਾ ਕੋਈ ਵੀ ਵਿਗਿਆਨਿਕ ਪ੍ਰਮਾਣ ਨਹੀਂ ਹੈ। ਹਾਲਾਂਕਿ ਜਿਹੜੀਆਂ ਇਹ ਮਾਨਤਾਵਾਂ ਨੇ, ਇਹ ਤੁਹਾਡੇ ਤੇ ਡਿਪੈਂਡ ਕਰਦੀਆਂ ਨੇ ਕਿ ਤੁਸੀਂ ਇਸ ਨੂੰ ਮੰਨਣਾ ਹੈ ਜਾਂ ਨਹੀਂ ਮੰਨਣਾ ਹੈ। ਪਰ ਜਿਹੜੇ ਲੋਕ ਅਜਿਹੀਆਂ ਚੀਜ਼ਾਂ ਨੂੰ ਮੰਨਦੇ ਨੇ ਜਾਂ ਅਜਿਹੀਆਂ ਮਾਨਤਾ ਤੇ ਉਹ ਆਧਾਰਿਤ ਨੇ, ਉਹ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਜਾਣਕਾਰੀ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਅਸੀਂ ਇਸ ਦੀ ਕਿੰਨੀ ਕੁ ਸੱਤਿਅਤਾ ਹੈ ਜਾਂ ਕਿੰਨੀ ਕੁ ਸੱਚਾਈ ਇਹਨਾਂ ਚੀਜ਼ਾਂ ਦੇ ਵਿੱਚ, ਹਾਲਾਂਕਿ ਅਸੀਂ ਉਸ ਦੀ ਪੁਸ਼ਟੀ ਨਹੀਂ ਕਰਦੇ, ਪਰ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ ਜਾਂ ਲੋਕ ਮਾਨਤਾ ਦਿੰਦੇ ਨੇ ਜਾਂ ਧਾਰਮਿਕ ਆਸਥਾ ਦੇ ਨਾਲ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ, ਜੋ ਜੋ ਹੈ ਕਿਸੇ ਨਾ ਕਿਸੇ ਸ਼ੁਭ ਦਿਨ ਦੇ ਵਿੱਚ ਕੁਝ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਆਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਜਾਂ ਉਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਤੁਸੀਂ ਜ਼ਰੂਰ ਦੱਸਿਓ ਕਿ ਇਹਨਾਂ ਮਾਨਤਾ ਨੂੰ ਤੁਸੀਂ ਮੰਨਦੇ ਹੋ ਜਾਂ ਨਹੀਂ ਮੰਨਦੇ ਹੋ।